ਸਿੰਘ ਜੀ ਦੇ ਸੁਪੁੱਤਰ ਨੇ, ਉਹ ਵੀ ਇੱਥੇ ਬਿਰਾਜਮਾਨ ਨੇ। ਅਹ ਗੋਰੀ ਭੱਠਲ ਜੀ ਇੱਥੇ ਬੈਠੇ ਨੇ, ਅਹ ਬਹੁਤ ਸਤਿਕਾਰਯੋਗ ਦੁਰਲਭ ਸਿੱਧੂ ਸਾਹਿਬ ਐਂਡ ਬਹੁਤ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਥੱਲੇ ਬੈਠੇ ਹੈ, ਮਾਫੀ ਚਾਹੁੰਦਾ ਹਾਂ। ਔਰ ਜ਼ਿਲ੍ਹਾ ਦੇ ਪ੍ਰਧਾਨ ਕਾਲਾ ਜੀ, ਸਾਡੇ ਭਰਾ ਮੱਖਣ ਸ਼ਰਮਾ ਜੀ, ਸਾਡੇ ਦੋਵੇਂ ਬਲਾਕਾਂ ਦੇ ਪ੍ਰਧਾਨ ਸਾਰੇ ਇੱਥੇ ਉਪਸਥਿਤ ਨੇ। ਸੋ ਸਾਥੀਓ, ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਇਹ ਮੈਂ ਗਿਣ ਰਿਹਾ
ਆਨੀ ਮੀਟਿੰਗ ਲੱਗਦੀ ਹੈ, ਆਲ ਕਾਂਗਰਸ ਲੀਡਰਸ਼ਿਪ ਇੱਥੇ ਪਹੁੰਚੀ ਹੋਈ ਹੈ।
ਦੇਖੋ ਜੀ, ਅਸੀਂ ਇਹ ਜਿਹੜੀਆਂ ਬਾਈ ਇਲੈਕਸ਼ਨ ਸਾਡੀਆਂ ਚਾਰ ਹੈਗੀਆਂ, ਉਹਦੇ ਵਾਸਤੇ ਅਸੀਂ ਇਹ ਪਲੇਠੀ ਇੱਕ ਆਪਦੀ ਮੀਟਿੰਗ ਕੀਤੀ ਹੈ ਔਰ ਇੱਥੇ ਜਿਨ੍ਹਾਂ ਲੀਡਰ ਸਾਹਿਬਾਨਾਂ ਦੀ ਡਿਊਟੀ ਲਾਈ ਆ, ਉਹ ਸਾਰੇ ਅੱਜ ਉਪਸਥਿਤ ਹੋਏ। ਕੁਝ ਲੋਕ ਗੈਰ ਹਾਜ਼ਰ ਸਨ, ਕੁਝ ਅ, ਨੇ ਕੋਈ ਕੰਮਕਾਰ ਹੋਣੇ ਹੈ। ਤਿੰਨੇ ਸਾਡੇ ਐਮਪੀ ਸਾਹਿਬਾਨਾਂ ਦੀ ਇੱਥੇ ਡਿਊਟੀ ਹੈ, ਨਾਗਰਾ ਸਾਹਿਬ ਨੇ, ਅ, ਖਹਿਰਾ ਸਾਹਿਬ ਨੇ, ਧਰਮਵੀਰ ਗਾਂਧੀ ਜੀ ਨੇ, ਅਮਰ ਸਿੰਘ ਜੀ ਨੇ, ਅ, ਨਾਭਾ ਸਾਹਿਬ ਨੇ ਔਰ ਕੁ- ਬਹੁਤ ਸਾਰੇ ਲੀਡਰ ਅੱਜ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੈ। ਆਉਣ ਵਾਲੇ ਸਮੇਂ 'ਚ ਅਸੀਂ ਇਹ ਸਾਰੇ ਲੀਡਰ ਸਾਹਿਬਾਨ, ਸਾਰੇ ਸਾਡੇ ਬਲਾਕ ਜਿਹੜੇ ਪ੍ਰੈਜ਼ੀਡੈਂਟਸ ਨੇ, ਇਹ ਬੂਥ ਵਾਈਜ਼ ਆਉਣ ਵਾਲੇ ਸਮੇਂ ਤੇ ਇੱਥੇ ਕੰਮ ਕਰਨਗੇ ਔਰ ਜਾਇਜ਼ਾ ਵੀ ਲੈਣਗੇ ਔਰ ਕਿਸ ਪ੍ਰਕਾਰ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰ ਸਕਦੇ ਹਾਂ, ਕਿਉਂਕਿ ਪਿਛਲੇ ਸਮੇਂ ਅ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਾਡਾ ਬਹੁਤ ਸਾਰਾ ਨੁਕਸਾਨ ਹੋਇਆ, ਕਿਉਂਕਿ ਇਹ ਜਿਹੜੇ ਜ਼ਿਲ੍ਹੇ ਹੈ, ਇਹ ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਰਾਜਨੀਤੀ ਕਹਿਲਾਉਂ ਅ, ਰਾਜਧਾਨੀ ਕਹਿਲਾਉਂਦੇ ਸਨ। ਲੇਕਿਨ ਮੈਨੂੰ ਪੂਰਨ ਉਮੀਦ ਹੈ, ਜਿਸ ਪ੍ਰਕਾਰ ਦੀ ਪਰਫਾਰਮੈਂਸ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਰਹੀ ਹੈ ਔਰ ਦਿਨ ਬ ਦਿਨ ਆਮ ਆਦਮੀ ਪਾਰਟੀ ਦਾ ਗ੍ਰਾਫ ਵੀ ਡਿੱਗਦਾ ਜਾ ਰਿਹਾ ਹੈ। ਆਪਸ ਵਿੱਚ ਖਿੱਚਾਤਾਨੀ ਵੀ ਹੈਗੀ ਆ ਕਿ ਜਿਹੜੇ ਇੱਥੋਂ ਦੇ ਲੋਕਲ ਮਿਨਿਸਟਰ ਹੈ ਅ, ਰਹੇ ਮੀਤ ਹੇਅਰ, ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣੇ ਨੇ, ਉਹ ਕਿਸੇ ਕੈਂਡੀਡੇਟ ਨੂੰ ਹੋਰ ਚਾਹੁੰਦੇ ਨੇ, ਮੁੱਖ ਮੰਤਰੀ ਸਾਹਿਬ ਕਿਸੇ ਕੈਂਡੀਡੇਟ ਨੂੰ ਹੋਰ ਚਾਹੁੰਦੇ ਨੇ ਔਰ ਲੋਕਾਂ ਦੇ ਜਿਹੜੇ ਰੁਝਾਨ ਹੈ, ਉਹ ਦਿਨ ਬ ਦਿਨ ਕਾਂਗਰਸ ਪ੍ਰਤੀ ਅ, ਠੀਕ ਹੁੰਦੇ ਜਾ ਰਹੇ ਹੈ। ਔਰ ਇਹ ਅਸੀਂ ਸਾਰਿਆਂ ਨੇ ਅੱਜ ਮੀਟਿੰਗ ਕੀਤੀ ਹੈ। ਆਉਣ ਵਾਲੇ ਸਮੇਂ 'ਚ ਸਾਰੇ ਬੂਥ ਲੈਵਲ ਤੇ ਕੰਮ ਕਰਨਗੇ ਔਰ ਜਦੋਂ ਵੀ ਇਲੈਕਸ਼ਨ ਅਨਾਉਂਸ ਹੋਊਗਾ, ਉਹਦੀ ਤਿਆਰੀ ਅਸੀਂ ਪਹਿਲਾਂ ਤੋਂ ਹੀ ਕਰਕੇ ਰੱਖਾਂਗੇ। ਬਿਗਲ ਬੁਗਲ ਤਾਂ ਬਿਗਲ ਹੀ ਹੁੰਦਾ ਹੈ ਜਦੋਂ ਮੀਟਿੰਗ ਸਟਾਰਟ ਹੋ ਜੇ। ਪੁਰਾਣਾ ਸ਼ਬਦ ਹੋ ਗਿਆ ਵੀ ਬਿਗਲ ਵੱਜ ਗਿਆ। ਅ, ਹਾਂ, ਅ, ਅਸੀਂ ਅ, ਤਿਆਰੀ ਕਰ ਰਹੇ ਹਾਂ। ਪਲੇਠੀ ਮੀਟਿੰਗ ਹੈ ਔਰ ਇਹ ਸਾਡੀ ਪਲੇਠੀ ਸ਼ੁਰੂਆਤ ਹੈ ਅ, ਜਿਹੜੀ ਅੱਜ ਅਸੀਂ ਕੀਤੀ ਹੈ ਪਹਿਲੀ ਮੀਟਿੰਗ। ਆਉਣ ਵਾਲੇ ਸਮੇਂ 'ਚ ਫਿਰ ਲੀਡਰ ਸਾਹਿਬਾਨ ਆਪਸ ਵਿੱਚ ਬਾਂਟ ਕੇ ਅ, ਜਿਹੜੇ ਇੱਥੇ ਕੋਆਰਡੀਨੇਟਰ ਲਾਵਾਂਗੇ ਜਾਂ ਦਿੱਲੀ ਅਨਾਉਂਸ ਕਰੇਗੀ, ਉਹ ਡਿਊਟੀਆਂ ਲਾ ਕੇ ਅਸੀਂ ਬੂਥਾਂ ਤੇ ਬੰਦੇ ਸਾਡੇ ਬਾਂਟ ਕੇ ਪਿੰਡ ਪਿੰਡ ਔਰ ਵਾਰਡ ਵਾਈਜ਼ ਕੰਮ ਕਰਾਂਗੇ। ਜਿਵੇਂ ਹਾਈਆਂ ਨੇ ਹੰਡਰਡ ਪਰਸੈਂਟ ਉਹਨਾਂ ਦੀਆਂ ਭਾਵਨਾਵਾਂ ਦੀ ਮੈਂ ਕਦਰ ਕਰਦਾ। ਵੈਸੇ ਹੀ ਪੂਰੇ ਅ, ਪੰਜਾਬ ਭਰ ਦੇ ਵਿੱਚ ਹੀ ਕਾਂਗਰਸ ਪਾਰਟੀ ਔਰ ਹਰ ਪਾਰਟੀ ਨੂੰ ਸਥਾਨਕ ਲੀਡਰ ਅਗਰ ਦੇਣ ਤਾਂ ਉਹ ਬਿਹਤਰ ਹੁੰਦਾ ਹੈ ਲੋਕਾਂ ਵਾਸਤੇ ਵੀ, ਉਹਦੇ ਵਾਸਤੇ ਵੀ, ਕਿਉਂਕਿ ਆਵਾਜਾਈ ਹੈ, ਉਹਦੇ ਵਾਸਤੇ ਆਉਣਾ ਜਾਣਾ ਕਰਨਾ ਦੂਰੋਂ ਔਖਾ ਹੋ ਜਾਂਦਾ ਹੈ। ਸੋ ਮੈਨੂੰ ਲੱਗਦਾ ਖਾਸ ਕਰਕੇ ਜਿਹੜੇ ਐਮਐਲਏ ਦੇ ਚੁਣਾਵ ਹੁੰਦੇ ਆ, ਉਹਦੇ 'ਚ ਮੁਕੰਮਲ ਤੌਰ ਤੇ ਜੇ ਲੋਕਲ ਬੰਦਾ ਮਿਲੇ ਤਾਂ ਉਹਦੀ ਉਹਦੀ ਵੈਲਿਊ ਜ਼ਿਆਦਾ ਹੁੰਦੀ ਹੈ, ਲੋਕ ਉਹਨੂੰ ਤਰਜੀਹ ਜ਼ਿਆਦਾ ਦਿੰਦੇ ਆ, ਉਹ ਪਰਫਾਰਮ ਚੰਗਾ ਕਰ ਸਕਦਾ। ਕਈ ਵਾਰੀ ਬਾਹਰੋਂ ਵੀ ਆ ਜਾਂਦੇ, ਉਹ ਬੈਟਰ ਪਰਫਾਰਮ ਕਰ ਸਕਦਾ ਰਾਦਰ ਦੈਨ। ਪੁਲਿਸ ਫਾਲਟ ਹੈ, ਪੁਲਿਸ ਨੂੰ ਚਲਾਉਣ ਵਾਲੇ ਮੁੱਖ ਮੰਤਰੀ 'ਚ ਫਾਲਟ ਹੈ, there is something, ਕੋਈ ਨਾ ਕੋਈ ਤਾਂ ਕਾਰਨ ਹੈ। ਲੇਕਿਨ ਇਸ ਤਰ੍ਹਾਂ ਕਿਸੇ ਵੀ ਵਿਅਕਤੀ ਨੂੰ ਵੀ ਡੀਜੀਪੀ, ਹਾਲਾਂਕਿ ਮੈਂ ਇਸ ਗੱਲ ਨੂੰ ਕੰਡੈਮ ਕਰਦਾ ਕਿ ਦਿਨ ਰਾਤ ਕਤਲੇਆਮ ਪੰਜਾਬ 'ਚ ਵਧਿਆ ਪਿਆ, ਰੋਜ਼ ਦਿਨ ਦਿਹਾੜੇ ਗੋਲੀਆਂ ਚਾਰ ਕੇ ਬੰਦੇ ਮਾਰ ਦਿੱਤੇ ਜਾਂਦੇ ਹੈ, ਪੁਲਿਸ ਤੋਂ ਕੰਟਰੋਲ ਨਹੀਂ ਹੋ ਰਿਹਾ, ਪੰਜਾਬ ਦੇ ਮੁੱਖ ਮੰਤਰੀ ਤੋਂ ਕੰਟਰੋਲ ਨਹੀਂ ਹੋ ਰਿਹਾ। ਲਿਆਓ ਦਿਓ ਦਸ ਦਿਨ, ਜੇ ਕੋਈ ਗੈਂਗਸਟਰ ਲੱਭਿਆ ਤੇ ਅਜੇ ਤਾਂ ਕਹਿ ਦੇ। ਐਦਾਂ ਸਮਾਪਤ ਕਰਨੇ ਪੈਂਦੇ ਆ ਲੋਕ, ਇੱਕ ਵੀ ਜੇ ਮਿਲ ਗਿਆ ਤਾਂ ਤੁਹਾਨੂੰ ਕਹਿ ਦੇ ਵਿਦਇਨ ਦਸ ਡੇਜ਼।
ਸਰ, ਪਰ ਪੰਜਾਬ ਦਾ
ਪਰ ਪਿੱਛੇ ਇਹੀ ਪੁਲਿਸ ਕਰਦੀ ਹੈ, ਪਰ ਪਿੱਛੇ ਇੱਦਾਂ ਹੋਣਾ ਚਾਹੀਦਾ ਪੁਲਿਸ ਚੱਕ ਦੇ ਫੱਟੇ ਮੈਂ ਹੈਗਾ। ਉਹ ਪੁਲਿਸ ਨੂੰ ਬੁਲਾ ਕੇ ਉਹਨੂੰ ਜਲੀਲ ਕਰੋਗੇ, ਪਰਫਾਰਮ ਕਿਵੇਂ ਕਰੇਗਾ? ਪਰ ਹਾਂ, ਪਰਫਾਰਮੈਂਸ ਜ਼ੀਰੋ।
ਸਰ, ਪੰਜਾਬ ਦੇ ਪੰਜਾਬ ਦਾ ਸੀਐਮ ਤਾਂ ਫਿਰ ਵੀ ਇਹ ਗੱਲ ਕਰ ਰਿਹਾ ਵੀ ਮੈਂ।
ਮਾਨ ਸਾਹਿਬ ਨੂੰ ਅਸੀਂ ਸਾਰੇ ਇਖਤਿਆਰ ਦਿੱਤੇ ਹੋਏ। ਉਹ ਪਹਿਲਾਂ ਕਹਿੰਦੇ ਸੀ ਤੇਰਾਂ ਸੀਟਾਂ ਜਿੱਤਾਂਗੇ ਅਸੀਂ। ਨੰਬਰਾਂ ਦੇ ਵਿੱਚ ਮਾਹਿਰ ਨੇ ਮਾਨ ਸਾਹਿਬ, ਉਹ ਨੰਬਰ ਇੱਕ ਹੈ, ਤਿੰਨ ਸੀਟਾਂ ਆਈਆਂ ਤੇਰਾਂ ਚੋਂ, ਉਹ ਨੰਬਰ ਇੱਕ ਕਹੀ ਜਾਣ, ਉਹ ਮਾਈਨਸ ਨੰਬਰ ਇੱਕ ਕਹੀ ਜਾਣ ਵੀ ਮੈਂ ਉਦੋਂ ਵੀ ਉੱਤੇ ਹਾਂ ਕਿਤੇ, ਕੀ ਫਰਕ ਪੈਂਦਾ? ਨੰਬਰ ਇੱਕ ਆਪਣੇ ਆਪ ਜਦੋਂ ਕਹੋਗੇ ਕੋਈ ਫਾਇਦਾ ਨਹੀਂ। ਜਨਤਾ ਅਗਰ ਮਾਨ ਸਾਹਿਬ ਨੂੰ ਨੰਬਰ ਇੱਕ ਕਹੇ ਤਾਂ ਫੇਰ ਸਵਾਦ ਆਉਂਦਾ। ਕਿਤੇ ਚੁੱਪ ਚਪੀਤੇ ਭੇਸ ਬਦਲ ਕੇ ਮਾਨ ਸਾਹਿਬ ਜਾ ਕੇ ਬਾਜ਼ਾਰ 'ਚ ਕਿਸੇ ਰੇਹੜੀ ਤੇ, ਕਿਸੇ ਦੁਕਾਨ ਤੇ, ਕਿਸੇ ਕਰਿਆਨੇ ਦੀ ਦੁਕਾਨ ਤੇ ਪੁੱਛ ਲੈਣ ਕਿ ਮਾਨ ਸਾਹਿਬ ਯਾਰ ਭਗਵੰਤ ਮਾਨ ਨੰਬਰ ਇੱਕ ਹੈ ਕਿ ਨਹੀਂ ਹੈ, ਤੇ ਐਗਜ਼ੈਕਟ ਪੋਜੀਸ਼ਨ ਪਤਾ ਲੱਗ ਜੂਗੀ। ਗਾਇਬ ਹੋ ਜਾਂਦੇ ਸੀ। ਸਿੰਗਲਾ ਸਾਹਿਬ, ਇਹ ਕਾਂਗਰਸ ਦਾ ਕਲਚਰ ਰਿਹਾ ਸੀ। ਸਾਨੂੰ ਕੰਮ ਕਰਨ ਦਾ ਪਿਛਲੇ ਬਾਰਾਂ ਸਾਲ ਨਾ, ਤੁਸੀਂ ਦਸ ਬਾਰਾਂ ਸਾਲ ਚੰਡੀਗੜ੍ਹ ਤੋਂ ਰਹੇ ਹੋਣੇ ਹੈ, ਕੋਈ ਮੰਤਰੀ, ਪ੍ਰਤਾਪ ਸਿੰਘ ਬਾਜਵਾ ਜੀ ਦੀ ਡਿਊਟੀ ਚੱਕ ਪੂਰਾ ਉਹਨਾਂ ਨੇ ਵੀ ਆਉਣਾ ਸੀ ਪੰਦਰਾਂ ਵੀਹ ਮਿੰਟ, ਉਦੋਂ ਦੇ ਗਿੱਦੜਬਾਹਾ ਪੈਰ ਲੱਗੇ ਹੈ ਕਾਂਗਰਸ ਪਾਰਟੀ ਦੇ। ਅਦਰਵਾਈਜ਼ ਕਈ ਪਿੰਡਾਂ ਦੇ ਵਿੱਚ ਪੱਟੀ ਨਹੀਂ ਵਿਛਦੀ ਹੁੰਦੀ ਸੀ। ਐਸੇ ਚ ਕਾਮਯਾਬ ਹੋ ਜਾਂਦੇ ਤਾਂ ਫਿਰ ਬਹੁਤ ਵੱਡੀ ਲੇਰੀ ਆ ਜਾਂਦੀ ਹੈ। ਸੋ ਇਹ ਜਿਹੜੇ ਬਾਈ ਇਲੈਕਸ਼ਨ ਹੈ, ਅਗਰ ਤੁਸੀਂ ਰੀਜ਼ਨ ਆਗਰਾ ਹੈ, ਮੋਹਿਤ ਮਹਿੰਦਰਾ ਹੈ, ਸੋ ਇਹ ਸਾਰੇ ਪੱਚੀ ਤੀਹ ਲੀਡਰ ਨੇ ਵੱਡੇ ਵੱਡੇ ਮੈਡਮ ਭੱਠਲ ਦੇ ਤੇ ਮੰਚ ਤੇ ਉਪਸਥਿਤ ਜਿਹੜੇ ਸਾਰੇ ਲੀਡਰ ਹੈ, ਇਹ ਮੈਨੂੰ ਲੱਗਦਾ ਜੇ ਸਾਰੇ ਸਕੀਮ ਬਣਾ ਲੈਣ ਤੇ ਤੁਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਦਿਓ ਤਾਂ ਫਿਰ ਕੋਈ।